ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦਿੱਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚ ਪਹਿਲੇ ਕਲੀਅਰੈਂਸ ਲੈਣੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇਆ ਹੁਣ ਕ੍ਰਿਕਟ ਵਿੱਚ ਜਸਿੰਦਰ ਹੈ ਉਹ ਪਲੇਇੰਗ ਆਪਣਾ ਪੰਜਾਬ ਬਲੂ ਖੇਡਦਾ ਜਸਿੰਦਰ ਉਹਨੂੰ ਬੁਲਾਇਆ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟਰ ਨੂੰ ਤਾਂ ਉਸ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸਾਨਾ ਸੀ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਇੰਨੀ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟ ਨਾਲ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੈ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ساری ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸਏ ਦੇਣਾ ਯੂਪੀਐਸਏ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਸਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਿਹਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜ਼ੀ ਹਾਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇਵਾਂ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਤੋਂ ਪਹਿਲਾਂ ਕਲੀਅਰੈਂਸ ਲੈਣੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਐਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇਆ ਹੁਣ ਕ੍ਰਿਕਟ ਵਿੱਚ ਜਸਿੰਦਰ ਉਪ ਪਲੇ ਆਪਣਾ ਪੰਜਾਬ ਨੂੰ ਖੇਡਦਾ ਜਸਿੰਦਰ ਉਹਨੂੰ ਵਾਲਾ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟਰ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸਾਨਾ ਸੀ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਇਨੀ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟ ਨਾਲ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੈ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ساری ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸੀ ਦੇ ਦੇਣਾ ਯੂਪੀਐਸੀ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਿਹਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜੀ ਹਾਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨੁਕਤੀ ਪੱਤਰ ਦਿੱਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਤੋਂ ਪਹਿਲਾਂ ਕਲੀਅਰੈਂਸ ਲੈਣੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇਆ ਹੁਣ ক্রিকেট ਵਿੱਚ ਜਸਿੰਦਰ ਹੈ ਉਹ ਪਲੇਇੰਗ ਆਪਣੇ ਪੰਜਾਬ ਵੱਲੋਂ ਖੇਡਦਾ ਜਸਿੰਦਰ ਉਹਨੂੰ ਵਾਧਾ ਕੀਤਾ ਹੋਇਆ ਸੀ ਪਹਿਲਾਂ క్రికెਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ క్రికెਟਰ ਨੂੰ ਤਾਂ ਉਸ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ ক্রিকেট ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸ ਆ ਨਾ ਸੀ ਹੁੰਨਾ ਚਾਹੁੰ ਕਿਉਂ ক্রিকেট ਨੂੰ ਵੀ ਤਾਂ ਖੇਡ ਮੰਨਾਂਗੇ ਇਨੀ ਪਪੂਲਰ ਗੇਮ ਐ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ক্রিকেট ਨਾਲ ਰਣਜੀਤ ਪਲੇਅਰ ਐ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੋਇਆ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ਸਾਰੀ ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸੀ ਦੇ ਦੇਣਾ ਯੂਪੀਐਸੀ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਿਹਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜੀ ਹਾਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇ। Subscribe to One India channel and never miss an update.